ਮੈਂ ਤਾਂ ਨਾ ਦੁਖੀ ਹੋਈ ਪਈ ਆਂ, ਬਾਹਲੀ ਦੁਖੀ ਆਂ ਮੈਂ ਤਾਂ। ਮੈਂ ਕੀ ਕਰਾਂ? ਆ ਬਹੂ ਆ ਨਾ ਸਾਡੀ, ਨਾ ਤਾਂ ਇਹ ਕੁੜੀ ਕੋਲੇ ਜਾਣ ਦਿੰਦੀ ਐ ਤੇ ਨਾ ਜਾਂਦੀ ਐ, ਨਾ ਮੈਨੂੰ ਜਾਣ ਦਿੰਦੀ ਐ, ਨਾ ਮੁੰਡੇ ਨੂੰ ਜਾਣ ਦਿੰਦੀ ਐ। ਸਾਡੀ ਕੁੜੀ ਵਿਚਾਰੀ ਰੋਜ਼ ਫੋਨ ਕਰਦੀ ਐ, ਬੇਬੇ ਤੂੰ ਹੀ ਆਇਆ ਛੇਕੜ, ਜੇ ਭਰਾ ਭਰਜਾਈ ਨਹੀਂ ਆਉਂਦੇ। ਹੁਣ ਮੈਂ ਕੀ ਕਰਾਂ? ਮੈਨੂੰ ਵੀ ਨਹੀਂ ਬਾਹਰ ਟੱਪਣ ਦਿੰਦੀ, ਮੈਂ ਤਾਂ ਬਾਹਲੀ ਤਬਾਹੀ ਪਈ ਆਂ। ਇਹੋ ਜਿਹੇ ਘਰ ਦੀ ਧੀ ਆਈ ਐ, ਜਮੀ ਨਹੀਂ ਕਿਸੇ ਦੇ ਜਾਣ ਦਿੰਦੀ, ਨਾ ਸਕੀਰੀ ਚ ਜਾਣ ਦੇਵੇ, ਨਾ ਕਿਸੇ ਆਸ ਗੁਆਂਢ ਨਾਲ ਵਰਤਣ ਦਿੰਦੀ ਐ, ਕਿਸੇ ਨਾਲ ਨਹੀਂ ਵਰਤਣ ਦਿੰਦੀ। ਕਿਹੋ ਜਿਹੀ ਬੁੜੀ ਐ ਇਹ? ਮੈਂ ਤਾਂ ਐਂ ਕਹਿਨੀ ਐ ਵੀ ਇਹਦੇ ਕੁਛ ਨਾ ਕੁਛ ਕਰਾਵਾਂ, ਸਿਰ ਚ ਲਿਆ ਕੇ ਪਾਵਾਂ ਇਹਦੇ, ਫੇਰ ਹੀ ਇਹ ਲੋਟ ਆਊਗੀ, ਐਵੇਂ ਨਹੀਂ ਲੋਟ ਆਉਂਦੀ। ਮੈਨੂੰ ਦੇਣਾ ਹੀ ਪਊ 5-7 ਹਜ਼ਾਰ ਰੁਪਇਆ ਚੇਲੇ ਨੂੰ। ਮੈਂ ਤਾਂ ਕਹਿੰਦੀ ਆ ਢਿੱਡਰ ਬਾਬੇ ਕੋਲੇ ਜਾ ਕੇ ਆਉਣੀ ਆ। ਢਿੱਡਰ ਬਾਬਾ ਨਾ ਕਹਿੰਦੇ ਪੱਕੇ ਕੋਕੇ ਲਾ ਦਿੰਦਾ। ਮੈਨੂੰ ਤਾਂ ਪੱਕਾ ਹੀ ਉਹਦੇ ਕੋਲੇ ਜਾਣਾ ਪਊ। ਲੈਂਦਾ ਤਾਂ ਹੈਗਾ ਉਹ 10,000 ਰੁਪਇਆ, ਚੱਲ ਔਖੀ ਸੌਖੀ ਦੇ ਦੂੰਗੀ, ਧੀ ਨਾਲ ਤਾਂ ਵਰਤ ਲੇ, ਮੇਰੀ ਧੀ ਨਾਲ ਤਾਂ ਵਰਤਣ ਲੱਗ ਜੂਗੀ। ਇਹਦੇ ਸਿਰ 'ਚ ਪਾਉਣੀ ਆ, ਕਹਿੰਦੇ ਆ ਉਹ ਲੈਚੀਆਂ ਕਰਕੇ ਦਿੰਦਾ, ਲੈਚੀਆਂ ਕਰਵਾ ਕੇ ਲਿਆਉਣੀ ਆ, ਚਾਹ 'ਚ ਪਾ ਦਿਆ ਕਰੂੰ। ਚਾਹ ਨੀ ਸਵਾਦ ਬਣਦੀ ਕੁੜੀਏ, ਤੂੰ ਚਾਹ 'ਚ ਲੈਚੀਆਂ ਪਾਇਆ ਕਰ, ਫੇਰ ਤਾਂ ਪਾ ਲਿਆ ਕਰੂ। ਊਂ ਨੀ ਉਹ ਕੁਛ ਲੈਂਦੀ ਮੇਰੇ, ਨਾ ਤਾਂ ਧਾਗਾ ਪਾਵੇ, ਨਾ ਉਹ ਕੋਈ ਤਵੀਤ ਪਾਵੇ ਮੇਰਾ ਲਿਆਂਦਾ, ਕੁਛ ਨੀ ਪਾਉਂਦੀ। ਮੈਂ ਹੁਣ ਜਾਵਾਂ ਨਾ ਬਾਬੇ ਢਿੱਡਰ ਕੋਲੇ, ਘਰ ਪਤਾ ਨੀ ਕਿੱਥੇ ਜਿਹਾ ਉਹਦਾ, ਇੱਥੇ ਹੀ ਅੱਡੇ ਦੇ ਪਰਲੇ ਪਾਸੇ। ਜਾਨੀ ਆ ਉਹਦੇ ਕੋਲੇ ਅੱਜ। ਤੇ ਆਪਦੇ ਪੇਕਿਆਂ ਨਾਲ ਵਰਤਣ ਜਾਣਦੀ ਐ, ਹੋਰ ਇਹ ਕਿਸੇ ਨਾਲ ਨੀ ਵਰਤਦੀ। ਜੇ ਇਹਦੇ ਪੇਕੇ ਆਏ ਹੋਣ ਫੇਰ ਕਿਧਰੇ ਠੰਡੇ ਲਿਆਊ, ਕਿਧਰੇ ਲਿਆਊਗੀ ਆਈਸਕ੍ਰੀਮ ਲਿਆਊਗੀ, ਕਿਧਰੇ ਪੇਸਟਰੀਆਂ ਲਿਆਊਗੀ, ਕਿਧਰੇ ਠੰਡੇ ਲਿਆ ਲਿਆ ਕੇ ਗੁਲਾਬ ਜਾਮਣਾ ਲਿਆਊ, ਕਿਧਰੇ ਸਮੋਸੇ ਲਿਆਊ, ਖਟਿਆਈਆਂ ਲਿਆਊ, ਘਰ ਭਰ ਦਿੰਦੀ ਆ ਲਿਆ ਲਿਆ ਜੇ ਇਹਦੇ ਪੇਕੇ ਆ ਜਾਣ। ਤੇ ਮੇਰੀ ਧੀ ਨੂੰ ਤਾਂ ਵਿਚਾਰੀ ਨੂੰ ਸਾਲ ਹੋ ਗਿਆ, ਮੇਰੀ ਧੀ ਨੇ ਤਾਂ ਪੇਕਿਆਂ ਦਾ ਬਾਰ ਹੀ ਨੀ ਦੇਖਿਆ। ਮੱਥੇ ਕਰੁੱਤੀਆਂ ਪਾ ਲੈਂਦੀ ਆ ਜੇ ਮੇਰੀ ਧੀ ਆ ਜੇ ਜਾਂ ਮੇਰਾ ਜਮਾਈ ਆ ਜੇ। ਮੇਰੇ ਧੀ ਜਮਾਈ ਨੂੰ ਤਾਂ ਇਹ ਦੇਖ ਕੇ ਰਾਜੀ ਨੀ। ਮੈਂ ਕੀ ਕਰਾਂ? ਮੇਰੀ ਧੀ ਵਿਚਾਰੀ ਐ ਕਹਿੰਦੀ ਆ, ਮਾਂ ਤੇਰੇ ਨਾਲ ਨਾ ਕਲੇਸ਼ ਹੋਵੇ, ਮੇਰਾ ਤਾਂ ਚੱਲ ਕੀ ਐ, ਮੈਂ ਤਾਂ ਆਪਦੇ ਘਰੇ ਸੌਖੀ ਵਸਦੀ ਐ, ਮੈਨੂੰ ਤਾਂ ਇਹਨਾਂ ਦੀ ਲੋੜ ਨਹੀਂ। ਚੱਲ ਆਪਦੇ ਘਰੇ ਰਸਣ ਵਸਣ, ਮੈਨੂੰ ਤਾਂ ਇਹਨਾਂ ਦਾ ਦੁੱਖ ਨਾ ਹੋਵੇ। ਮੇਰੀ ਧੀ ਤਾਂ ਵਿਚਾਰੀ ਭਗਤਣੀ ਐ, ਭਗਤਣੀ, ਉਹ ਤਾਂ ਦੇਵਤਿਆਂ ਵਰਗੀ ਐ, ਉਹ ਤਾਂ ਬਾਹਲੀ ਸਿਆਣੀ ਧੀ ਐ ਮੇਰੀ ਤਾਂ, ਜਿਹੜੀ ਵਿਚਾਰੀ ਸਬਰ ਕਰੀ ਬੈਠੀ ਐ ਪੇਕਿਆਂ ਕੰਨੀਓਂ ਤੇ ਮਾਂ ਕੰਨੀਓਂ, ਤੇ ਮਾਂ ਜਿਉਂਦੀ ਹੋਵੇ ਤੇ ਮਾਂ ਧੀ ਕੋਲੇ ਜਾਵੇ ਨਾ। ਹੁਣ ਮੈਂ ਇਹੋ ਜਿਹਾ ਇਹਦੇ ਲਿਆ ਕੇ ਕੋਈ ਲੌਂਗ ਇਲਾਇਚੀ ਪਿਆਉਣੀ ਹੈ, ਜਿਹੜੀ ਇਹ ਯਾਦ ਹੀ ਰੱਖੂ, ਇਹਦੇ ਪੇਕੇ ਵੀ ਮੈਨੂੰ ਭੱਜ ਭੱਜ ਮਿਲਣ ਤੇ ਇਹ ਆਪ ਵੀ ਆਖੇ ਮੈਂ ਤਾਂ ਨਣਦ ਕੋਲੇ ਜਾਣਾ, ਨਣਦ ਕੋਲੇ ਜਾਣਾ, ਜਿਹੜੀ ਐਂ ਕਰੀ ਜਾਵੇ ਸਾਰਾ ਦਿਨ ਤੇ ਆਖੇ ਮਾਂ ਤੂੰ ਵੀ ਵਗ ਜਾ ਆਪਦੀ ਧੀ ਕੋਲੇ, ਮੇਰੇ ਪੇਕੇ ਆਉਂਦੇ ਆ ਮੇਰੇ ਕੋਲੇ, ਮੇਰੀ ਮਾਂ ਆਉਂਦੀ ਐ, ਮਾਂ ਤੂੰ ਕਦੇ ਨਹੀਂ ਗਈ। ਮੈਂ ਆਖੂ ਬਾਬਾ ਇਹੋ ਜਿਹਾ ਪਾ ਮੇਰੇ ਨੂੰਹ ਦੇ ਤਾਂ ਧਾਗਾ ਕੋਈ, ਮੈਨੂੰ ਤਾਂ ਇਹੋ ਜਿਹਾ ਲੌਂਗ ਇਲਾਇਚੀ ਕਰਕੇ ਦੇ, ਧਾਗਾ ਤਾਂ ਉਹ ਪਾਉਂਦੀ ਨਹੀਂ, ਬਾਹਲੀ ਵਹਿਮਾਂ ਦੀ ਪੂਤਲੀ ਐ, ਧਾਗਾ ਤੁੱਗਿਆਂ ਨੂੰ ਨਹੀਂ ਮੰਨਦੀ ਹੈਗੀ। ਢਿੱਡਰ ਬਾਬੇ ਕੋਲ ਐਂ ਕਹੂੰਗੀ ਜਾ ਕੇ।
ਹੋ ਹੋ, ਟਾਈਮ ਹਾਏ 11-12 ਵੱਜ ਗਏ। ਕੁੜੇ, ਮੈਂ ਤਾਂ ਰੋਟੀ ਖਾ ਕੇ ਪੈ ਗਈ ਤੇ ਮੈਨੂੰ ਤਾਂ ਨੀਂਦ ਆ ਗਈ। ਚਾਹ ਦਾ ਵੀ ਜੀ ਜਾ ਕਰੀ ਜਾਂਦਾ ਗਾ। ਚਾਹ ਪੁੱਛਾਂ ਮੰਮੀ ਨੂੰ ਵੀ ਚਾਹ ਪੀਣੀ ਹੈ ਕਿ ਪੀਣੀ ਨਹੀਂ ਹੈਗੀ ਗੀ। ਜੇ ਪੀਣੀ ਹੋਈ ਤਾਂ ਇਹ ਪੀ ਲੂਗੀ, ਨਹੀਂ ਆਪਦੇ ਜੋਗੀ ਘੁੱਟ ਕਰਕੇ ਪੀ ਲੂੰਗੀ। ਕੰਮ ਫੇਰ ਹੀ ਕਰੂੰਗੀ, ਸਾਰਾ ਕੰਮ ਪਿਆ ਹਜੇ ਤਾਂ ਮੇਰਾ, ਭਾਂਡਾ ਠੀਕਰ ਧੋਣ ਵਾਲਾ ਪਿਆ ਗਾ। ਚਾਹ ਖਰਾ ਇੱਕ ਤਾਂ ਕੀ ਕਰਾਂ ਮੈਂ, ਇਹ ਬੁੜੀ ਜੀ ਨਾ ਵਧ ਗਈ ਹੈਗੀ ਸੱਚੀ। ਮਾੜਾ ਮੋਟਾ ਤਾਂ ਹੱਥ ਪੱਲਾ ਹਿਲਾ ਲਿਆ ਕਰੇ ਤੇ ਮਾੜਾ ਮੋਟਾ ਕੰਮ ਕਰਵਾ ਲਿਆ ਕਰੇ। ਦੱਸ ਵੀ ਕੰਮ ਕਰਦੀ ਦੀ ਤੈਨੂੰ ਕੀ ਹੁੰਦਾ ਗਾ? ਜਦੋਂ ਚੰਗਾ ਭਲਾ ਖਾ ਲੈਨੀ ਹੈਗੀ ਆ, ਖਾਣ ਵੇਲੇ ਤਾਂ ਤੇਰਾ ਕੁਝ ਦੁਖਦਾ ਨਹੀਂਗਾ, ਆ ਕੰਮ ਕਰਨ ਵੇਲੇ ਕਹਿੰਦੇ ਮੇਰੇ ਗੋਡੇ ਦੁਖਦੇ ਆ, ਮੇਰੇ ਹੱਥ ਪੈਰ ਦੁਖਦੇ ਹੈਗੇ। ਆ ਧੀ ਕੋਲੇ ਜਾਣਾ ਹੋਵੇ, ਦਵਾ ਦਵ ਕਹਿ ਦੂਗੀ, ਮੈਂ ਵਗ ਨਾ ਜਾਵਾਂ ਕੁੜੀ ਕੋਲੇ, ਮੈਂ ਵਗ ਜਾਣਾ ਜਾਵਾਂ ਕੁੜੀ ਕੋਲੇ। ਵੀ ਦੱਸ, ਕੋਈ ਬਾਹਾਂ ਆਕੜੀਆਂ ਹੁੰਦੀਆਂ, ਤੀਜੇ ਦਿਨ ਡੂੰਡਾ ਚੱਕ ਲੈਂਦੀ ਆ ਜਾਣ ਨੂੰ। ਮੈਂ ਤਾਂ ਕਿਹਾ ਗਾ ਤਾਈ ਨੇ, ਸੁਖਦੇਵ ਕੌਰ ਨੇ, ਵੀ ਐਵੇਂ ਨਾ ਬਾਹਲਾ ਵਰਤਣ ਦਿਆ ਕਰ, ਸਾਰਾ ਤੇਰਾ ਘਰ ਢੋਈ ਜਾਂਦੀ ਆ ਕੁੜੀ ਕੋਲੇ। ਉਹ ਕੁੜੀ ਦਾ ਕੀ ਆ, ਐਡੀ ਲਾਲਚਣ ਕੁੜੀ ਹੈਗੀ, ਚੱਕ ਚੱਕ ਕੇ ਮੂੰਹ ਉਹਦੀ ਫੋਨ ਕਰ ਦੂਗੀ, ਮਾਂ ਮੈਨੂੰ ਇੰਨੇ ਪੈਸੇ ਚਾਹੀਦੇ ਆ, ਮਾਂ ਅੱਜ ਸਾਡੇ ਆਹ ਚੀਜ਼ ਮੁੱਕ ਗਈ, ਮਾਂ ਸਾਡੇ ਅੱਜ ਆਹ ਚੀਜ਼ ਮੁੱਕ ਗਈ। ਵੀ ਮਾਂ ਕੀ ਕਰੇ, ਵੀ ਅਸੀਂ ਤੈਨੂੰ ਦੱਸ ਕੀ ਕਰਗੇ, ਵੀ ਵਿਆਹ ਵਰਤੀ ਤੂੰ ਹੁਣ ਆਪਦਾ ਭਈ ਆਪਦਾ ਘਰ ਨਾ ਕਰ, ਭੁੱਖੀ ਰਹਿ ਤੇ ਆਈ ਰਹਿ, ਅਸੀਂ ਦੱਸ ਤੈਨੂੰ ਕੀ ਕਰਗੇ ਹੁਣ, ਹੈ? ਤੀਜੇ ਦਿਨ ਫੋਨ ਕਰ ਦਿੰਦੀ ਆ। ਸੱਚੀ ਇਹ ਆ ਕੁੜੀ ਜੀ ਨੇ ਵੀ ਬੜਾ ਦੁਖੀ ਕੀਤਾ ਤਪਾਲੇ। ਮੈਂ ਤਾਂ ਨਾ ਇਹਨਾਂ ਬਾਰੇ ਸੋਚ ਸੋਚ ਕੇ ਸਿਰ ਦੁਖਣ ਲੱਗ ਜਾਂਦਾ। ਮੈਂ ਕਰਾਂ ਤਾਂ ਕੀ ਕਰਾਂ? ਕੋਈ ਹੱਲ ਤਾਂ ਨਾ ਬੁੜੀ ਜੀ ਦਾ ਵੀ ਮੈਨੂੰ ਕਰਨਾ ਪਊਗਾ। ਜਾਂ ਤਾਂ ਇਹਨੂੰ ਪਰੇ ਮੈਂ ਕਹਿ ਦਾਂ ਵੀ ਨਿਕਲ ਜਾ ਪਰ, ਚੱਕ ਲਾ ਭਈ ਇਹਦਾ ਜੁੱਲੀ ਬਿਸਤਰਾ, ਉਹਦੀ ਕੁੜੀ ਕੋਲ ਹੀ ਵਗ ਜਾ, ਹੈਂ। ਤੇ ਉਹੀ ਗੱਲ ਵੀ ਹੱਥ ਪੈਰ ਤਾਂ ਹਿਲਾ ਲਿਆ ਕਰ ਮਾੜਾ ਮੋਟਾ, ਮੇਰੀ ਜਾਂਦਰਾ ਠੰਡੀਆਂ ਕਰੂਗੀ ਤਾਂ ਮੈਂ ਵੀ ਕਹਿ ਦਿਆ ਕਰਾਂ, ਚੱਲ ਭਾਈ ਵੀ ਕੁੜੀ ਕੋਲੇ ਵਗ ਜਾ। ਜਦੋਂ ਕੰਮ ਨਹੀਂ ਕਰਦੀ ਮੈਨੂੰ ਵੀ ਗੁੱਸਾ ਆਉਂਦਾ, ਮੈਂ ਕਿਉਂ ਜਾਣ ਦੇਵਾਂ? ਚੱਲ ਨੀ, ਮੈਂ ਤਾਂ ਨਾ ਇੱਥੇ ਗੱਲਾਂ ਨਾਲ ਹੀ ਕੜਾਹ ਕਰੀ ਜਾਂਦੀ ਹੈਗੀ ਤੇ ਮਾੜਾ ਮੋਟਾ ਚਾਹ ਪਾਣੀ ਪੀਵਾਂ ਕਰਕੇ ਤੇ ਭਾਂਡਾ ਠੀਕਰ ਪਿਆ ਧੋਣ ਵਾਲਾ, ਉਹ ਧੋਵਾਂ, ਨਾਲੇ ਤਾਂ ਦੇਖਦੀ ਆ ਕੀ ਕਰੀ ਜਾਂਦੀ ਹੈਗੀ। ਜਾਂ ਕੋਈ ਮਾੜਾ ਮੋਟਾ ਕਰ ਲਿਆ ਹੋਇਆ ਕੰਮ ਕੀਤਾ। ਕੰਮ ਤਾਂ ਉਹ ਕਿਹੜਾ ਕਰਦੀ ਆ, ਕੁਛ ਨੀ ਕਰਨ ਜੋਗੀ ਹੈਗੀ ਗੀ। ਲੈ ਆ ਪਿਆ ਭਾਂਡਿਆਂ ਦਾ ਢੇਰ, ਵੀ ਬੁੜੀ ਦਾ ਭਾਂਡਾ ਠੀਕਰ ਧੋ ਹੀ ਸਕਦੀ ਆ, ਨਾ ਕੋਈ ਹੋਰ ਕੰਮ। ਚੱਲ ਦੇਖਦੀ ਆ ਕੀ ਕਰਦੀ ਆ। ਨੀ ਬੇਬੇ, ਪਤਾ ਨੀ ਕਿੱਧਰ ਵਗ ਗਈ। ਨੀ ਬੇਬੇ।
ਆ ਲਿਆਈ ਬਾਬੇ ਤੋਂ ਲੈਚੀਆਂ ਕਰਾ ਲਈ ਨੇ, ਸੌਂਫ ਕਰਤੀ ਤੇ ਇਹਦਾ ਪੀ ਲੈਂਦੀ ਹੁੰਦੀ ਆ ਸੌਂਫ ਤੇ ਲੈਚੀ ਤਾਂ ਉਹ। ਤੇ ਬਾਬਾ ਕਹਿੰਦਾ ਨਾ ਢਿੱਡਾ, ਕਹਿੰਦਾ ਜਦੋਂ ਉਹਦੇ ਅੰਦਰ ਵਗ ਗਈ ਲੈਚੀ ਤੇ ਸੌਂਫ, ਕਹਿੰਦਾ ਨਾਲ ਦੀ ਨਾਲ ਤੇਰੇ ਪੱਖ ਦੀ ਹੋ ਜੂਗੀ। ਤੇ ਕਹਿੰਦਾ ਕਿਧਰੇ ਕੁੜੀ ਕੋਲੇ ਮਿਲਣ ਜਾਊ ਤੇ ਕਿਧਰੇ ਤੈਨੂੰ ਚਾਹਾਂ ਰੋਟੀਆਂ ਫੜਾਊਗੀ। ਚੱਲ ਬਾਬਾ, ਮੈਂ ਤਾਂ ਤੇਰਾ ਹੀ ਜੱਸ ਗਾਊਂਗੀ ਵਿਚਾਰਿਆ। ਕਹਿੰਦਾ ਸੱਤ ਡੰਗ ਪਾ ਦੀ ਲੱਸੀ ਸੁੱਤੀ ਪਈ ਉੱਤੋਂ ਦੀ ਤੇ ਕੱਚਾ ਦਲੀਆ ਧਰੇ ਲੰਗਰ 'ਚ, ਉੱਥੇ ਕੱਲਰ 'ਚ। ਤੇ ਚਲੋ ਕੱਚਾ ਦਲੀਆ ਬਣਾ ਕੇ ਧਰ ਆਊਂਗੀ। ਜੇ ਤਾਂ ਸੁੱਤੀ ਪਈ ਹੁੰਦੀ ਆ ਤਾਂ ਕੋਈ ਪਤਾ ਨਹੀਂ ਲੱਗਦਾ ਮੇਰੇ ਉੱਤੋਂ ਦੀ ਕੋਈ ਕੀ ਚਹਾਈ ਜਾਂਦਾ, ਚਹਾ ਕੇ ਧਰਿਆ ਕਰੂੰ। ਤੇ ਇੱਕ ਬਾਬਾ ਕਹਿੰਦਾ ਵੀ ਚੱਲ ਉਹਦੇ ਜਿਹੜੇ ਵਾਲ ਹੋਏ ਜਿੱਦੇ ਫੇਰ ਆਈ, ਉਹਦੇ ਕੇਸ ਕੱਟ ਲਈ ਮਾੜੇ ਜੇ। ਤੇ ਕੇਸਾਂ ਤੇ ਕਹਿੰਦਾ ਬਸ ਸਾਰੀ ਜ਼ਿੰਦਗੀ ਵਾਸਤੇ ਤੇਰੇ ਘਰ ਦਾ ਭਲਾ ਹੋ ਜੂ ਨੇ ਤੇਰੀ ਨੂੰਹ ਦਾ ਭਲਾ ਹੋ ਜੂਗਾ। ਤੇ ਮੈਂ ਤਾਂ ਵਧੀਆ ਵੀ ਭਾਈ ਕਰਕੇ ਦੇਤਾ ਤੈਨੂੰ, ਰੁਪਈਆ 10,000 ਲਊਂਗਾ ਇੱਕ ਤੇ ਇੱਕ ਧਰ ਕੇ।
ਬਾਬਾ, ਮੈਂ ਤਾਂ ਇੱਕ ਤੇ ਇੱਕ ਤੈਨੂੰ 10,000 ਰੁਪਇਆ ਦੇ ਦੂੰ ਤੇ ਪਰ ਮੇਰੀ ਨੂੰਹ ਮੇਰੇ ਪੱਖ ਦੀ ਹੋ ਜੇ ਤੇ ਮੇਰੀ ਧੀ ਕੋਲੇ ਜਾਣ ਲੱਗ ਜੇ। ਮੈਂ ਤਾਂ ਧੀ ਕੰਨੋਂ ਬਾਹਲੀ ਔਖੀ ਆਂ, ਮੈਂ ਤਾਂ ਧੀ ਨੂੰ ਤਰਸਦੀ ਆਂ ਵੀ ਮੇਰੀ ਧੀ ਵੀ ਮੈਨੂੰ ਕਦੇ ਮਿਲ ਜੂ, ਮੇਰੀ ਧੀ ਕਦੇ ਮੇਰੇ ਪੇਕਿਆਂ ਦਾ ਬਾਹਰ ਵੀ ਦੇਖ ਲੂ ਆ ਕੇ ਵਿਚਾਰੀ ਆਪਦਿਆਂ ਦਾ। ਚੱਲ ਮੇਰਾ ਪੁੱਤ ਵੀ ਜਾਣ ਲੱਗ ਜੂ ਆਪਦੀ ਭੈਣ ਕੋਲੇ। ਲੋਕਾਂ ਦੇ ਭਰਾ ਭਰਜਾਈਆਂ ਜਾਂਦੇ ਨੇ ਬੈਗ ਲੈ ਲੈ ਕੇ ਲੋਹੜੀ ਦੀਵਾਲੀ ਨੂੰ, ਤੇ ਮੇਰੀ ਧੀ ਝਾਕਦੀ ਆ ਬਾਹਰ 'ਚ ਖੜੀ ਵੀ ਮੇਰਾ ਭਰਾ ਭਰਜਾਈ ਵੀ ਆਊਗਾ ਲੋਹੜੀ ਦੀਵਾਲੀ ਲੈ ਕੇ। ਚੱਲ ਕਹਿੰਦੀ, ਮਾਂ ਮੈਂ ਤਾਂ ਸਬਰ ਕਰਕੇ ਪੈ ਜਾਣੀ ਆ, ਬਹਿ ਜਾਣੀ ਆ। ਉਹ ਤਾਂ ਸੱਸ ਵੀ ਚੰਗੀ ਐ, ਕਹਿੰਦੀ ਜਦੋਂ ਪੁੱਤ ਤੇਰਾ ਭਰਾ ਭਰਜਾਈ ਤੇਰੇ ਨਾਲ ਵਰਤਦੇ ਨਹੀਂ, ਬਾਹਲਾ ਨਾ ਦਿਲ ਤੇ ਗੱਲ ਲਾਇਆ ਕਰ। ਚੱਲ ਕਹਿੰਦੀ ਕੋਈ ਨੀ ਬੇਬੇ, ਮੈਂ ਤਾਂ ਨਹੀਂ ਲਾਉਂਦੀ ਦਿਲ ਤੇ ਗੱਲ। ਚੱਲ ਪਰ ਆਪ ਨੂੰ ਤਾਂ ਆਉਂਦਾ ਹੈ, ਚੱਲ ਧੀ ਮੇਰਾ ਢਿੱਡ ਮੱਚਦਾ ਧੀ ਕੰਨੀਓਂ, ਧੀ ਤਾਂ ਸੌਖੀ ਐ, ਮੇਰਾ ਆਪਦਾ ਢਿੱਡ ਮੱਚਦਾ ਹੈ, ਮੇਰੇ ਸਾਰਾ ਦਿਨ ਕਾਲਜੇ 'ਚ ਭਾਂਬੜ ਨਿਕਲਦੇ ਆ ਵੀ ਮੇਰੀ ਧੀ ਮੇਰੇ ਕੰਨੋਂ ਤਰਸਦੀ ਐ, ਜਿਉਂਦੀ ਮਾਂ ਨੂੰ ਤਰਸਦੀ ਐ, ਮਰੀਆਂ ਨੂੰ ਤਾਂ ਚੱਲ ਸਬਰ ਹੋ ਜਾਂਦਾ ਵੀ ਮਰ ਗਈ ਮਾਂ। ਚੱਲ ਭੈਣੇ ਢਿੱਡਲ ਬਾਬੇ ਦਾ ਜਸ ਗਾਊਂ ਮੈਂ ਤਾਂ, ਜੇ ਮੇਰੀ ਧੀ ਨੂੰ ਮਿਲਿਆ ਦੇ, ਮੇਰੀ ਧੀ ਪੇਕੀ ਆਉਣ ਲੱਗ ਜੇ, ਮੇਰੀ ਨੂੰਹ ਉਹਨੂੰ ਐ ਜੱਫੀਆਂ ਪਾ ਕੇ ਮਿਲਣ ਲੱਗ ਜੇ ਮੇਰੀ ਧੀ ਨੂੰ। ਬਾਬਾ ਤੂੰ ਤਾਂ ਨਾ ਵਧੀਆ ਕੰਨ ਹੀ ਖੋਲ ਤੇ ਮੇਰੇ। ਕਹਿੰਦਾ ਨਾ ਤੂੰ ਤਾਂ ਯਾਦ ਹੀ ਰੱਖੇਂਗੀ ਭਾਈ, ਤੇਰਾ ਤਾਂ ਕਹਿੰਦਾ ਮੈਂ ਜ਼ਰੂਰ ਕਰੂੰ, ਹੋਰ ਕਿਸੇ ਦਾ ਕਰਾਂ ਨਾ ਕਰਾਂ, ਕਹਿੰਦਾ ਭਾਈ ਤੂੰ ਤਾਂ ਬਾਹਲੀ ਔਖੀ ਆ, ਤੇਰਾ ਕਹਿੰਦਾ ਇਲਾਜ ਜ਼ਰੂਰ ਕਰੂੰਗਾ। ਚੱਲ ਮੈਂ ਪਿਉਣੀ ਆ ਜਾ ਕੇ ਉਹਨੂੰ।
ਤੜਕੇ ਦੀ ਨਿਕਲੀ ਆ ਕਿਹੜੇ ਵਕਤ ਵੇਲਿਆਂ ਦੀ, ਵੀ ਭਾਈ ਮਾੜਾ ਮੋਟਾ ਹੱਥ ਪੈਰ ਹਿਲਾ ਲਿਆ ਕਰੇ। ਆ ਭਾਂਡਾ ਠੀਕਰ ਧੋਂਦੀ ਤੇ ਕਿਹੜੇ ਜਾਨ ਨਿਕਲਦੀ ਹੈਗੀ, ਆ ਭਾਂਡੇ ਧੋ ਦਿਆ ਕਰ, ਚੱਲ ਮਾੜੀ ਮੋਟੀ ਮੇਰੀ ਸਹਾਇਤਾ ਹੋ ਜਾ ਕਰੇ। ਇੰਨਾ ਸਾਰਾ ਕੰਮ ਪਿਆਗਾ, ਆ ਕੱਲੇ ਚਾਰ ਭਾਂਡੇ ਧੋ ਦਿੰਦੀ, ਮੈਂ ਕੋਈ ਹੋਰ ਕੰਮ ਕਰ ਲੈਂਦੀ। ਆ ਕੱਪੜਾ ਲੀੜਾ ਧੋਣ ਵਾਲਾ ਪਿਆਗਾ ਸਾਰਾ। ਹਜੇ ਤਾਂ ਕਹਿ ਦਿੰਦੀ ਹੈਗੀ ਐਂ ਕਰਨ ਵਾਲੇ ਪਏ ਆ, ਆਪਣੇ ਮੋਟੇ ਕੱਪੜੇ ਧੋਣ ਵਾਲੇ ਪਏ। ਮੈਂ ਕੀ ਕਰਾਂ ਵੀ ਸਾਰਾ ਕੰਮ ਮੈਨੂੰ ਸੁੱਖ ਕੇ ਦਿੱਤਾਗਾ। ਆ ਮੇਰੇ ਕਿਹੜਾ ਫਿੰਗਰਪ੍ਰਿੰਟ ਲੱਗੇ ਹੋਏ ਆ ਵੀ ਜਿੱਥੇ ਲਾਉਂਗੀ ਤਾਂ ਕੰਮ ਆਪਦੀ ਆਪ ਹੀ ਹੋ ਜਾਊਗਾ। ਆਹ ਆਉਂਦੀ ਆ, ਪਤਾ ਨੀ ਕਿੱਥੋਂ ਨਿਕਲੀ ਉਦਲੀ।
ਕਿਰਨਾ।
ਹਾਂ, ਕਿੱਧਰ ਗਈ ਸੀ ਕੁੜੇ?
ਭਾਂਡੇ ਤਾਂ ਮੈਂ ਧੋ ਦਿੰਦੀ, ਤੂੰ ਕਾਹਨੂੰ ਧੋਣ ਲੱਗ ਗਈ?
ਨਾ ਨਾ, ਤੂੰ ਧੋ ਦਿੰਦੀ ਐ, ਇੱਥੇ ਵਿਹੜੇ 'ਚ ਪਏ ਬਾਹਲੇ ਸੋਹਣੇ ਲੱਗਦੇ ਸੀਗੇ। ਆ ਤੜਕੇ ਦੀ ਨਿਕਲੀ ਆਈ, ਮਾੜਾ ਮੋਟਾ ਤਾਂ ਦੇਖ ਲਿਆ ਕਰ ਵੀ ਮਾੜਾ ਮੋਟਾ ਹੱਥ ਪੈਰ ਹਿਲਾ ਦਿਆ ਕਰ, ਮੇਰਾ ਕੰਮ ਧੰਦਾ ਕਰਵਾ ਦਿਆ ਕਰ। ਹੈ ਨਾ ਮੈਂ ਦੱਸ ਕਿੱਥੇ ਗਈ ਸੀ?
ਮੈਂ ਤਾਂ ਤੇਰੀ ਮਾਰੀ ਗਈ ਸੀ, ਮੈਂ ਕਿਹਾ ਤੂੰ ਕਹਿੰਦੀ ਸੀ ਮੇਰਾ ਸਿਰ ਦੁਖਦਾ ਹੈਗਾ। ਤੇ
ਆ ਸਿਰ ਤਾਂ ਫਿਰ ਤੂੰ ਤਾਂ ਮੈਨੂੰ ਪੂਰੀਆਂ ਗੋਲੀਆਂ ਗੋਲੀਆਂ ਲਿਆਤੀਆਂ ਹੋਣਗੀਆਂ ਵੀ ਸਿਰ ਦੁਖਦਾ ਦਾ ਤੇਰੇ ਦਾ।
ਆਹ ਦੇਖ, ਤੇ ਮੈਂ ਤਾਂ ਸੌਂਫ ਲਿਆਈ ਆ ਨਾ ਲੌਂਗ ਲੈਚੀਆਂ ਲਿਆਈਆਂ ਤੇਰੇ ਵਾਸਤੇ, ਮੈਂ ਕਿਹਾ ਚਾਹ ਕਰਕੇ ਪੀ ਲੈ, ਚੱਲ ਤੇਰਾ ਤੇਜ਼ਾਬ ਬਣਿਆ ਪਿਆਗਾ। ਆ ਮੈਂ ਤਾਂ
ਚੱਲ ਸ਼ੁਕਰ ਆ ਤੇ ਮਾੜੀ ਮੋਟੀ ਤਾਂ ਔੜ ਗਈ, ਨਹੀਂ ਤਾਂ ਉਹਦੀ ਧੀ ਤੋਂ ਬਿਨਾਂ ਤੈਨੂੰ ਕੁਛ ਔੜਦਾ ਹੀ ਨਹੀਂਗਾ ਕਦੇ।
ਆਹ ਲੈਚੀਆਂ ਪਾ ਲਈ ਤੇ ਆਹ ਸੌਂਫ ਤੇ ਲੌਂਗ ਦੋਨੇ ਚੀਜ਼ਾਂ ਪਾ ਕੇ ਪੀ ਲੈ ਚਾਹ ਕਰਕੇ।
ਤੂੰ ਨੀ ਪੀਂਦੀ ਗੀ?
ਮੈਂ ਨੀ ਪੀਂਦੀ, ਮੈਂ ਤਾਂ ਉਹਨੇ ਭਾਈ ਨੇ ਦੁਕਾਨ ਵਾਲੇ ਨੀ ਪਿਆ ਸੀ ਅੱਜ, ਪਤਾ ਨੀ ਉਹਦੇ ਕੀ ਲਿੱਛਾ ਉਤਰਨਾ ਸੀ, ਕਹਿੰਦਾ ਆਂਟੀ ਚਾਹ ਪੀ ਕੇ ਜਾਈ, ਆਈ ਸੀ ਉਹਦੀ ਘਰੋਂ ਚਾਹ।
ਵਗਦਾ ਤੈਨੂੰ ਤਾਂ ਮੌਜ ਆ, ਜਿਹਦੇ ਘਰੇ ਵਗ ਜਾਂਦੀ ਹੈਗੀ ਚਾਹ ਪਾਣੀ ਪੀ ਕੇ ਮੁੜ ਆਉਣੀ ਆ।
ਘਰੇ ਆ ਕੇ ਕਹਿ ਦਿੰਨੀ ਹੈਗੀ, ਮੈਂ ਤਾਂ ਪੀਂਦੀ ਨਹੀਂ, ਤੂੰ ਆਪਦੀ ਕਰਕੇ ਪੀ ਲੈ, ਤੈਨੂੰ ਪਤਾ ਹੀ ਹੈਗਾ, ਨਾ ਪੀਣੀ ਪਵੇ ਨਾ ਕਰਨੀ ਪਵੇ, ਆਪਦਾ ਘਰੇ ਤੇ ਖਾਵੇ, ਮੌਜ ਬਣੀ ਪਈ ਹੈ, ਤੈਨੂੰ ਕਾਹਦੀ ਟੈਨਸ਼ਨ ਆ ਗਈ?
ਮੈਨੂੰ ਤਾਂ ਚਾਹ ਵਾਲੇ ਬਾਹਲੇ ਚਾਹ ਪਿਆਉਣ ਵਾਲੇ ਹੈਗੇ ਰਾਹ 'ਚ।
ਹਾਂ।
ਮੈਂ ਤੇਰੀ ਚਾਹ ਦੀ ਤਾਂ ਮੈਨੂੰ ਲੋੜ ਹੀ ਨਹੀਂ ਪੈਂਦੀ ਪੀਣ ਦੀ।
ਤੈਨੂੰ ਕੀ ਲੋੜ ਪੈਂਦੀ? ਤੈਨੂੰ ਬਣੀ ਬਣਾਈ ਮਿਲਦੀ ਹੈਗੀ, ਘਰੇ ਤੈਨੂੰ ਕਰਨਾ ਪੈਂਦਾਗਾ, ਤੈਨੂੰ ਕਾਹਦੀ ਲੋੜ ਆ ਭਾਈ?
ਤੂੰ ਨੀ ਨਾ ਮੈਨੂੰ ਸਮਝਦੀ, ਲੋਕ ਤਾਂ ਮੈਨੂੰ ਸਮਝਦੇ ਹੀ ਆ ਵੀ ਬੁੜੀ ਹੈਗੀ ਵਿਚਾਰੀ।
ਸਮਝਣੇ ਨੂੰ ਸਿਰ ਤੇ ਧਰ ਲਿਆ ਕਰਾਂ, ਹੈਂ?
ਤੂੰ ਤਾਂ ਮੈਨੂੰ ਸਾਰਾ ਦਿਨ ਝਾੜ ਝਾੜ ਲਾਉਣੀ ਐ।
ਝਾੜ ਝਾੜ ਲਾਉਣੀ ਹੈਗੀ। ਭਾਈ ਜੇ ਮਾੜਾ ਮੋਟਾ ਤੂੰ ਹੱਥ ਪੱਲਾ ਹਿਲਾ ਲਿਆ ਕਰੇ ਨਾ, ਤੇਰੀ ਇੱਜ਼ਤ ਕਰ ਲਿਆ ਕਰਾਂ ਮੈਂ। ਕੰਮ ਤਾਂ ਤੂੰ ਘੋੜੇ ਵਰਗੀ ਪਈ ਹੈਗੀ, ਕੰਮ ਕਰਨ ਵੇਲੇ ਪਤਾ ਨੀ ਤੇਰੇ ਡਾਂਗ ਫਿਰ ਜਾਂਦੀ ਹੈ ਵੀ ਮਾੜਾ ਮੋਟਾ ਤਾਂ ਕੰਮ ਕਰ ਲਿਆ ਕਰ।
ਲੈ ਮੈਂ ਮਾਂਜ ਜਾਂਦੀ ਭਾਂਡੇ, ਥੱਕ ਗਈ, ਤੂੰ ਤਾਂ ਭਾਂਡੇ ਦੋ ਮਾਂਜਣੇ ਪੈ ਗਏ, ਮੈਂ ਸਾਰਾ ਦਿਨ ਕੰਮ ਕਰਦੀ ਕਿੰਨਾ, ਤੂੰ ਤਾਂ ਵੀ ਅਰਖੀ ਰਹਿਨੀ ਐ।
ਅਰਖਣੀ ਤੈਨੂੰ ਤਾਂ ਪਤਾ ਹੀ ਹੈ ਵੀ ਮੇਰੇ ਸਿਰ ਪਾਟੀ ਜਾਂਦਾ, ਬਲਵਾ ਬਲਵਾ ਕੇ ਤੂੰ ਮੇਰਾ ਹੋਰ ਲਵਾ ਦਿੰਨੀ ਆ। ਇੱਕ ਤਾਂ ਤੂੰ ਮੈਨੂੰ ਬਲਵਾਉਣੀ ਵਾਲਾ ਗਈ, ਜੇ ਮੈਂ ਨਾ ਬਲਵਾਇਆ ਕਰੇ ਨਾ, ਮੇਰੇ ਸਿਰ ਸੁਰ ਦੁਖਣੋਂ ਹਟ ਜਾ ਕਰੇ।
ਭਾਂਡੇ ਛੱਡ, ਚਾਹ ਕਰਕੇ ਪੀ, ਇਹ ਤਾਂ ਮੈਂ ਧੋਣੀ ਆ।
ਪਤਾ ਨੀ ਕਿੱਧਰੋਂ ਦਿਨ ਚੜ ਗਿਆ ਅੱਜ ਜਿਹੜਾ ਤੂੰ ਇੰਨਾ ਸੋਚੀ ਜਾਂਦੀ ਹੈ ਮੇਰੇ ਬਾਰੇ।
ਮੈਂ ਤਾਂ ਤੇਰੇ ਬਾਰੇ ਬਹੁਤ ਸੋਚਦੀ ਆਂ, ਤੂੰ ਨੀ ਮੇਰੇ ਬਾਰੇ ਸੋਚਦੀ।
ਅੱਜ ਤੈਨੂੰ ਕਿਹਨੇ ਸਿਖਾ ਕੇ ਤੋਰਤਾ ਕੁੜੇ?
ਲੈ ਤੂੰ ਪਈ ਰਹਿੰਦੀ ਸਾਰਾ ਦਿਨ ਮੰਜੇ 'ਚ, ਸਿਖਾਉਣਾ ਮੈਨੂੰ ਕਿਹਨੇ ਸੀ, ਹੌਲੀ ਮਾਂਜ ਭਾਂਡੇ।
ਮੈਂ ਤਾਂ ਤੇਰੇ ਤੇ ਬਾਹਲਾ ਵਹਿਮ ਹੁੰਦਾ ਸੱਚੀ।
ਦੇਖ ਲੈ ਭਾਂਡੇ ਧੋਂਦੀ, ਦਾਤ ਹੀ ਬੁਰਸ਼ ਮਾਰੀ ਜਾਂਦੀ ਐ।
ਕੋਈ ਮੈਨੂੰ ਤਾਂ ਇਹੋ ਜਿਹੀ ਲਾਉਣ ਧੋਣੇ ਆਉਂਦੇ, ਤੂੰ ਦੱਸ ਕਿਵੇਂ ਕਰਨਾਗਾ?
ਦਾਲ ਤਾਂ ਲਾ ਦੇ। ਮੈਂ ਤਾਂ ਆਪੇ ਧੋ ਦੂੰਗੀ, ਤੂੰ ਐ ਕਰ, ਹੱਥ ਧੋ ਕੇ ਲੌਂਗ ਲੈਚੀਆਂ ਫੜ, ਚਾਹ ਕਰਕੇ ਪੀ।
ਚੱਲ ਚੰਗਾ, ਕੋਈ ਨਾ।
ਹੋਰ, ਚਾਹ
ਚੱਲ ਸ਼ੁਕਰ ਆ ਅੱਜ ਪਹਿਲੇ ਦਿਨ ਤੂੰ ਸੋਚਿਆ ਤਾਂ ਸਹੀ ਮੇਰੇ ਬਾਰੇ।
ਇਹ ਤਾਂ ਮੈਂ ਧੋਣੀ ਆ ਭਾਂਡੇ ਤਾਂ ਤੇਰੇ।
ਚੱਲ ਕੋਈ ਨਾ, ਭਾਂਡੇ ਵੀ ਮੈਂ ਧੋ ਲੂੰਗੀ, ਬਸ ਖੜੀ ਹੋ ਜਾ।
ਕੋਈ ਨੀ, ਮੈਂ ਧੋ ਦੂੰਗੀ, ਚੱਲ ਤੂੰ ਕਰਕੇ ਚਾਹ ਪੀ। ਲੈ ਦੇਖ ਲੈ, ਜੇ ਇਹਨੇ ਚਾਹ ਕਰਕੇ ਪੀ ਲੇ, ਸ਼ੁਕਰ ਹੈ, ਤੇ ਮੌਜ ਬਣ ਜੂ ਮੈਨੂੰ ਤਾਂ, ਮੇਰੀ ਧੀ ਦਾ ਵਰਤਣ ਲੱਗ ਜੂਗੀ। ਮੈਂ ਤਾਂ ਧੀ ਦੀ ਮਾਰੀ ਫਿਰਦੀ ਆਂ, ਔਰ ਮੈਂ ਤੈਨੂੰ ਕਿਹੜੀਆਂ ਲੌਂਗ ਲੈਚੀਆਂ ਲਿਆ ਕੇ ਦਿੰਦੀ ਸੀ। ਆਹ ਲੌਂਗ ਲੈਚੀਆਂ ਮੈਂ ਤੈਨੂੰ ਤਾਂ ਹੀ ਲਿਆਈ ਆਂ, ਮੈਂ ਤਾਂ 10,000 ਰੁਪਇਆ ਦੇ ਕੇ ਆਈ ਆਂ ਢਿੱਡਲ ਬਾਬੇ ਨੂੰ। ਢਿੱਡਲ ਬਾਬਾ ਕਹਿੰਦਾ, ਮਾਈ ਤੂੰ ਤਾਂ ਜਾ ਤਾਂ ਸਹੀ, ਕਹਿੰਦਾ ਉਹਨੂੰ ਕਿਹਾ ਚਾਹ ਦੇ ਅੰਦਰ ਤਾਂ ਜਾਵੇ, ਜੇ ਤੈਨੂੰ ਨਾਲ ਦੀ ਨਾਲ ਨਾ ਧੀ ਕੋਲੇ ਤੋਰਿਆ ਤਾਂ ਮੈਨੂੰ ਵੀ ਚੇਲਾ ਨਾ ਜਾਣੀਂ।
ਕਿੰਨੀ ਸਵਾਦ ਸਵਾਦ ਬਣੀ ਸੀਗੀ ਚਾਹ, ਚਾਹ ਜੀ ਬਲਾਈ ਸਵਾਦ ਬਣੀ ਗੀ ਅੱਜ। ਪਤਾ ਨੀ ਕਿਹੋ ਜਿਹੀ ਚਾਹ, ਮਿੱਠੀ ਮਿੱਠੀ ਜਿਹੀ ਬਣ ਗਈ। ਨਾਲੇ ਐਂ ਜੇ ਪਤਾ ਨੀ ਕਿਵੇਂ ਚਿੱਤ ਜੇ ਨੂੰ ਨਾ ਐਂ ਜੇ ਹੋ ਗਿਆ ਜਿਵੇਂ ਮੋਮ ਜੀ ਬਣ ਗਿਆ ਹੁੰਦਾਗਾ। ਆ ਬੁੜੀ ਜੀ ਵੀ ਚੰਗੀ ਲੱਗਣ ਲੱਗ ਗਈ ਮੈਨੂੰ। ਤੇ ਕੁੜੀ ਦਾ ਫੋਨ ਆਇਆ ਸੀਗਾ ਮੇਰੇ ਫੋਨ ਤੇ ਕਿ ਤੁਸੀਂ ਆਏ ਨੀ ਸਾਡੇ ਕੋਲ ਦੀਵਾਲੀ ਫੜਾਉਣ, ਕਿ ਭੇਜਦਾ। ਚੱਲ ਭੇਜ ਦਿੰਨੀ ਆ, ਮੰਮੀ ਨੂੰ ਕਹਿ ਦਿੰਨੀ ਆ ਵੀ ਚੱਲ ਲੈ ਜਾ ਚਾਰ ਡੱਬੇ, ਕੀ ਹੁੰਦਾਗਾ। ਮੱਠੀਆਂ ਮੁੱਠੀਆਂ ਤਾਂ ਨੀ ਭਾਈ ਦੇਖ ਮੈਥੋਂ ਬਣਦੀਆਂ ਹੈਗੀਆਂ ਗੀਆਂ। ਉਹ ਤੇ ਡੱਬੇ ਲੈ ਜੂਗੀ, ਇੱਕ ਮਠਿਆਈ ਦਾ, ਲੱਡੂਆਂ ਦਾ ਲੈ ਜੂਗੀ, ਗੁਲਾਬ ਜਾਮਣਾਂ ਦਾ ਲੈ ਜੂਗੀ, ਜਿਹੜਾ ਜੀ ਕੀਤਾ ਉਹ ਲੈ ਜੂਗੀ ਤੇ ਫੜਾ ਆਊਗੀ। ਦੀਵਾਲੀ ਕਹਿਣੀ ਹੈਗੀ ਵੀ ਦੀਵਾਲੀ ਫੜਾ ਆ, ਪੈਸੇ ਦੇ ਦਿੰਨੀ ਹੈਗੀ, ਦੇ ਦਿੰਨੀ ਹੈਗੀ 1000 1200, ਕੀ ਹੁੰਦਾਗਾ। ਕੁੜੀਆਂ ਤਾਂ ਧੀਆਂ ਧਿਆਣੀਆਂ ਹੁੰਦੀਆਂ, ਦਿੱਤਾ ਪੁੰਨ ਹੀ ਲੱਗਦਾਗਾ। ਚੱਲ ਇਹਨੂੰ ਕਹਿਣੀ ਹੈਗੀ ਵੀ ਕੁੜੀ ਨੂੰ ਦੀਵਾਲੀ ਫੜਾ ਆ। ਆ ਚਾਹ ਜੀ ਪੀ ਕੇ ਤਾਂ ਨਾ ਵੱਲਾ ਹੀ ਸਰੂਰ ਜਿਹਾ ਹੋ ਗਿਆ, ਪਤਾ ਨੀ ਕੀ ਚੱਕਰ ਪੈ ਗਿਆ ਮੈਨੂੰ ਤਾਂ। ਚੱਲ ਊਂ ਤਾਂ ਨੀਂਦ ਜੀ ਵੀ ਬਲਾਈ ਆ ਜਾਂਦੀ ਆ। ਕੇਰਾਂ ਬੁੜੀ ਨੂੰ ਤੋਰ ਦਿੰਨੀ ਹੈਗੀ ਬੇਬੇ ਨੂੰ ਕਹਿ ਕੇ ਵੀ ਜਾ ਆ ਕੁੜੀ ਕੋਲੇ, ਫਿਰ ਸੌਂਨੀ ਆ ਭੈਣੇ, ਪਤਾ ਨੀ ਮੈਂ ਤਾਂ ਸਿਰ ਜਾ ਦੁਖੀ ਜਾਂਦਾ ਬਲਾਈ। ਚੰਗਾ।